ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਅਰਚਨਾ ਭਗਵਾਨਾਂ ਬਾਰੇ। ਅਰਚਨਾ ਭਗਵਾਨਾਂ ਜਿਹੜੀ ਕੁੜੀ ਹੈ, ਉਸ ਨੇ ਦਰਬਾਰ ਸਾਹਿਬ ਵਿੱਚ ਪਰਿਕਰਮਾ ਦੇ ਵਿੱਚ ਯੋਗਾ ਕੀਤਾ ਹੈ ਤੇ ਉਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਤੇ ਸ਼੍ਰੋਮਣੀ ਕਮੇਟੀ ਨੇ ਉਸ ਤੇ ਇਤਰਾਜ਼ ਜਤਾਇਆ ਹੈ। ਹਾਲਾਂਕਿ ਉਸ ਨੇ ਮਾਫੀ ਵੀ ਮੰਗ ਲਈ ਹੈ, ਫਿਰ ਵੀ ਸ਼੍ਰੋਮਣੀ ਕਮੇਟੀ ਨੇ ਉਸ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਕਿ ਗੁਰਦੁਆਰੇ ਦੇ ਅੰਦਰ ਤੂੰ ਯੋਗਾ ਨਹੀਂ ਕਰ ਸਕਦੀ। ਉਸ ਨੂੰ ਨਹੀਂ ਸੀ ਪਤਾ ਤਾਂ ਉਸ ਕੁੜੀ ਨੇ ਮਾਫੀ ਵੀ ਮੰਗ ਲਈ ਹੈ ਤੇ ਨਾਲ ਹੀ ਉਸ ਕੁੜੀ ਨੇ ਇਹ ਵੀ ਕਿਹਾ ਕਿ ਜੇਕਰ ਮੈਨੂੰ ਨਹੀਂ ਸੀ ਪਤਾ ਤੇ ਸੰਗਤਾਂ ਬਹੁਤ ਸਨ ਉੱਥੇ, ਸੰਗਤਾਂ ਮੈਨੂੰ ਰੋਕ ਸਕਦੀਆਂ ਸਨ। ਕਿਸੇ ਸੰਗਤ ਨੇ ਉਸ ਨੂੰ ਨਹੀਂ ਰੋਕਿਆ, ਨਾ ਹੀ ਕਿਸੇ ਸੇਵਾਦਾਰ ਨੇ ਰੋਕਿਆ। ਉਸਨੇ ਤਾਂ ਮਾਫੀ ਮੰਗ ਲਈ, ਪਰ ਉਸ ਤੇ ਐਫ ਆਈ ਆਰ ਦਰਜ ਕਰਵਾਈ ਗਈ ਹੈ ਸ਼੍ਰੋਮਣੀ ਕਮੇਟੀ ਵੱਲੋਂ। ਠੀਕ ਹੈ, ਇਹਨਾਂ ਆਪਣੀ ਕਾਰਵਾਈ ਕੀਤੀ ਹੈ, ਪਰ ਜਿਹੜੀ ਉੱਥੇ ਨਮਾਜ਼ ਪੜ੍ਹੀ ਗਈ ਸੀ, ਦਰਬਾਰ ਸਾਹਿਬ ਦੇ ਵਿੱਚ ਨਮਾਜ਼ ਪੜ੍ਹੀ ਸੀ, ਉਹਨਾਂ ਤੇ ਵੀ ਐਫ ਆਈ ਆਰ ਦਰਜ ਕਰਾਉਣੀ ਬਣਦੀ ਹੈ। ਉਹਨਾਂ ਬਾਰੇ ਕਿਸੇ ਨੇ ਐਫ ਆਈ ਆਰ ਦਰਜ ਨਹੀਂ ਕਰਵਾਈ। ਉੱਥੇ ਕਹਿ ਦਿੰਦੇ ਨੇ ਕਿ ਸਾਡੀ ਭਾਈਚਾਰਕ ਸਾਂਝ ਹੈ। ਜੇ ਉਹਨਾਂ ਨਾਲ ਭਾਈਚਾਰਕ ਸਾਂਝ ਹੈ ਤੇ ਕੀ ਗੱਲ ਇਸ ਕੁੜੀ ਨਾਲ ਕੋਈ ਦੁਸ਼ਮਣੀ ਹੈ? ਇਹ ਇਹ 'ਤੇ ਕਿਉਂ ਐਫ ਆਈ ਆਰ ਦਰਜ ਕਰਵਾਈ ਹੈ? ਜੇ ਨਮਾਜ਼ ਪੜ੍ਹਨ ਵਾਲੇ ਕਿੰਨੇ ਬੰਦੇ ਨੇ ਉੱਥੇ, ਬਹੁਤ ਜ਼ਿਆਦਾ ਬੰਦਿਆਂ ਨੇ ਨਮਾਜ਼ ਪੜ੍ਹੀ ਹੈ, ਤੇ ਜੇ ਉਹਨਾਂ ਨਾਲ ਤੁਸੀਂ ਭਾਈਚਾਰਕ ਕਹਿੰਦੇ ਹੋ ਸਾਂਝ ਹੈ ਤੇ ਉੱਥੇ ਨਮਾਜ਼ ਪੜ੍ਹਨ ਦਾ ਤੁਹਾਨੂੰ ਕੋਈ ਇਤਰਾਜ਼ ਨਹੀਂ, ਤੇ ਫਿਰ ਕੁੜੀ ਨੇ ਜੋ ਮਾਫੀ ਮੰਗ ਲਈ ਹੈ, ਕੁੜੀ ਨੇ ਤਾਂ ਮਾਫੀ ਵੀ ਮੰਗ ਲਈ ਹੈ ਨਾ, ਉਸ ਨੂੰ ਫਿਰ ਛੱਡ ਦੇਣਾ ਚਾਹੀਦਾ ਸੀ। ਉਹ ਲੜਕੀ ਹੈ, ਬੇਟੀ ਹੈ ਸਾਰਿਆਂ ਦੀ। ਜੇ ਉਸ ਨੇ ਜਾਣੇ ਅਣਜਾਣੇ ਵਿੱਚ ਗਲਤੀ ਹੋਈ ਹੈ, ਫਿਰ ਉਸਨੇ ਤਾਂ ਮਾਫੀ ਵੀ ਮੰਗ ਲਈ ਹੈ। ਫਿਰ ਜਿਨ੍ਹਾਂ ਉੱਥੇ ਨਮਾਜ਼ ਪੜ੍ਹੀ ਹੈ, ਤੁਸੀਂ ਉਹਨਾਂ ਬਾਰੇ ਕੋਈ ਐਕਸ਼ਨ ਨਹੀਂ ਲਿਆ, ਉਹਨਾਂ 'ਤੇ ਕੋਈ ਐਫ ਆਈ ਆਰ ਦਰਜ ਨਹੀਂ ਕਰਵਾਈ। ਉਹਨਾਂ 'ਤੇ ਵੀ ਐਫ ਆਈ ਆਰ ਦਰਜ ਕਰਵਾਓ। ਤੇ ਅੱਗੇ ਨੰਗੇ ਸਿਰ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਲਾਵਾਂ ਹੋਈਆਂ, ਉਹਨਾਂ 'ਤੇ ਵੀ ਐਫ ਆਈ ਆਰ ਦਰਜ ਕਰਵਾਓ। ਕਿਵੇਂ ਨੰਗੇ ਸਿਰ ਗੁਰਦੁਆਰਾ ਗੁਰਦੁਆਰੇ ਦੇ ਵਿੱਚ ਫੇਰੇ ਲਏ ਜਾ ਰਹੇ ਨੇ, ਲਾਵਾਂ ਲਈਆਂ ਜਾ ਰਹੀਆਂ ਨੰਗੇ ਸਿਰ, ਤੇ ਜਿਹੜੇ ਉੱਥੇ ਦੇ ਪ੍ਰਬੰਧਕ ਨੇ, ਜਿਹੜੇ ਗ੍ਰੰਥੀ ਸਿੰਘ ਮਹਾਰਾਜ ਦੀ ਤਾਬਿਆ 'ਤੇ ਬੈਠਾ, ਉਸਨੇ ਵੀ ਮੂੰਹ ਬੰਨ੍ਹਿਆ। ਬਾਕੀ ਜਿਹੜੇ ਪ੍ਰਬੰਧਕ ਨੇ ਸਾਰੇ ਮੂੰਹ ਬੰਨ੍ਹ ਕੇ ਬੈਠੇ ਨੇ। ਪ੍ਰਸ਼ਾਦ ਜਿੰਨਾ ਵੰਡਿਆ ਉਹ ਵੀ ਮੂੰਹ ਬੰਨ੍ਹ ਕੇ ਬੈਠੇ ਨੇ ਕਿ ਸਾਨੂੰ ਕੋਈ ਪਛਾਣ ਨਾ ਸਕੇ। ਸ਼ਰੇਆਮ ਬੇਅਦਬੀ ਕੀਤੀ ਗਈ ਹੈ ਗੁਰੂ ਮਹਾਰਾਜ ਦੀ, ਤੇ ਉਹਨਾਂ ਨੂੰ ਲੱਭ ਕੇ ਉਹਨਾਂ 'ਤੇ ਵੀ ਐਫ ਆਈ ਆਰ ਦਰਜ ਕਰਾਉਣਾ ਤੁਹਾਡਾ ਫਰਜ਼ ਬਣਦਾ ਹੈ। ਹਾਲਾਂਕਿ ਉਹ ਕੁੜੀ ਨੇ ਤਾਂ ਜੇ ਯੋਗਾ ਕੀਤਾ ਤਾਂ ਉਸਨੇ ਮਾਫੀ ਮੰਗ ਲਈ ਹੈ, ਨਮਾਜ਼ ਪੜ੍ਹਨ ਵਾਲਿਆਂ ਤਾਂ ਮਾਫੀ ਵੀ ਨਹੀਂ ਮੰਗੀ। ਨੰਗੇ ਸਿਰ ਜਿਨ੍ਹਾਂ ਨੇ ਫੇਰੇ ਕੀਤੇ ਨੇ ਤੇ ਜਿਨ੍ਹਾਂ ਫੇਰੇ ਕਰਵਾਏ ਨੇ, ਉਹਨਾਂ 'ਤੇ ਵੀ ਐਫ ਆਈ ਆਰ ਦਰਜ ਕਰਵਾਓ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕਰਵਾਓ। ਉਹਨਾਂ ਤੇ ਬਹੁਤ ਜ਼ਿਆਦਾ ਬੇਅਦਬੀ ਕੀਤੀ ਹੈ। ਉਹ ਤਾਂ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਨੰਗੇ ਸਿਰ ਲਾਵਾਂ ਲੈ ਰਹੇ ਨੇ ਤੇ ਪ੍ਰਬੰਧਕ ਨੇ ਜਿਹੜੇ ਸਾਰਿਆਂ ਨੇ ਮੂੰਹ ਬੰਨੇ ਨੇ, ਉਹਨਾਂ ਤੇ ਕਰੋ ਕਾਰਵਾਈ। ਹਾਲਾਂਕਿ ਉਹ ਕੁੜੀ ਨੇ ਤਾਂ ਬਾਹਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਾਹਰ ਪਰਿਕਰਮਾ ਦੇ ਵਿੱਚ ਯੋਗਾ ਕੀਤਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨੰਗੇ ਸਿਰ ਲਾਵਾਂ ਲਈਆਂ ਨੇ, ਉਹਨਾਂ ਤੇ ਵੀ ਕਾਰਵਾਈ ਕਰੋ। ਗੁਰਦੁਆਰਿਆਂ ਦੇ ਵਿੱਚ ਸ਼ਰੇਆਮ ਹੂਮਨ ਹੋ ਰਹੇ ਨੇ, ਅੱਗ ਬਾਲੀ ਜਾ ਰਹੀ ਹੈ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਗੁਰਬਾਣੀ ਨੂੰ ਛੱਡ ਕੇ ਹੋਰ ਮੰਤਰ ਜਾਪ ਪੜ੍ਹੇ ਜਾ ਰਹੇ ਨੇ। ਕਰੋ ਇਹਨਾਂ ਤੇ ਕਾਰਵਾਈ। ਇਹਨਾਂ ਤੇ ਕਾਰਵਾਈ ਕੌਣ ਕਰੇਗਾ? ਕੇਵਲ ਤੁਹਾਨੂੰ ਉਹ ਕੁੜੀ ਦਿਸੀ ਇੱਕ ਜਿਹਨੇ ਮਾਫੀ ਵੀ ਮੰਗ ਲਈ ਹੈ, ਤੁਹਾਨੂੰ ਇੱਕ ਕੁੜੀ ਦਿਸੀ ਹੈ, ਉਸ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ। ਹੋਰ ਅਨੇਕਾਂ ਗੁਰਦੁਆਰਿਆਂ ਵਿੱਚ ਹਰ ਰੋਜ਼ ਕਿੰਨੀ ਕੁ ਬੇਅਦਬੀ ਹੋ ਰਹੀ ਹੈ। ਕੁਛ ਸਾਹਮਣੇ ਆ ਜਾਂਦੀਆਂ ਚੀਜ਼ਾਂ, ਕੁਛ ਸਾਹਮਣੇ ਨਹੀਂ ਆਉਂਦੀਆਂ। ਤੇ ਤੁਸੀਂ ਜਿਨ੍ਹਾਂ ਨੇ ਨਮਾਜ਼ ਪੜ੍ਹੀ ਉਹਨਾਂ ਤੇ ਵੀ ਐਫ ਆਈ ਆਰ ਦਰਜ ਕਰਵਾਓ। ਜਿਨ੍ਹਾਂ ਨੇ ਨੰਗੇ ਸਿਰ ਲਾਵਾਂ ਲਈਆਂ ਨੇ ਉਹਨਾਂ ਤੇ ਵੀ ਐਫ ਆਈ ਆਰ ਦਰਜ ਕਰਵਾਓ। ਤੇ ਜਿਹੜੇ ਗੁਰਦੁਆਰੇ ਵਿੱਚ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੂਮਨ ਕਰ ਰਹੇ ਨੇ, ਅੱਗ ਬਾਲਦੇ ਪਏ ਨੇ, ਗੁਰਬਾਣੀ ਨੂੰ ਛੱਡ ਕੇ ਹੋਰ ਮੰਤਰ ਜਾਪ ਪੜ੍ਹਦੇ ਪਏ ਨੇ, ਉਹਨਾਂ ਤੇ ਵੀ ਐਫ ਆਈ ਆਰ ਦਰਜ ਕਰਵਾਓ। ਫਿਰ ਤਾਂ ਠੀਕ ਹੈ। ਜੇ ਤੁਸੀਂ ਉਹਨਾਂ ਨੂੰ ਛੱਡਤਾ ਤੇ ਕੇਵਲ ਜੋਗੇ ਵਾਲੀ ਕੁੜੀ ਨੂੰ ਫੜ ਲਿਆ ਕਿ ਇਹਨੇ ਗਲਤ ਕੀਤਾ ਤੇ ਉਹ ਕਿਹੜਾ ਸਹੀ ਕਰ ਰਹੇ ਨੇ, ਉਹਨਾਂ ਵੀ ਗਲਤ ਕੀਤਾ, ਪਰ ਉਹ ਧਿਰਾਂ ਵੱਡੀਆਂ ਨੇ, ਉੱਥੇ ਤੁਸੀਂ ਚੁੱਪ ਹੋ ਤੇ ਉਹ ਕੁੜੀ 'ਤੇ ਤੁਹਾਡਾ ਜ਼ੋਰ ਚੜ੍ਹ ਗਿਆ, ਜਿਹਨੇ ਯੋਗਾ ਕੀਤਾ ਉਹ 'ਤੇ ਤੁਹਾਡਾ ਜ਼ੋਰ ਚੜ੍ਹ ਗਿਆ, ਉਹ 'ਤੇ ਤੁਸੀਂ ਐਫ ਆਈ ਆਰ ਦਰਜ ਕਰਵਾ ਦਿੱਤੀ ਏ। ਤੇ ਉਹਨਾਂ 'ਤੇ ਵੀ ਜਿਨ੍ਹਾਂ ਗੁਰੂ ਮਹਾਰਾਜ ਦੀ ਬਹੁਤ ਜ਼ਿਆਦਾ ਬੇਅਦਬੀ ਕੀਤੀ ਹੈ, ਨੰਗੇ ਸਿਰ ਲਾਵਾਂ ਲੈ ਕੇ ਨੰਗੇ ਸਿਰ ਜਿਨ੍ਹਾਂ ਫੇਰੇ ਲਏ ਨੇ, ਫੇਰੇ ਕਰਵਾਉਣ ਜਿਨ੍ਹਾਂ ਫੇਰੇ ਕਰਵਾਏ ਨੇ ਬਹਿ ਕੇ ਪ੍ਰਬੰਧਕਾਂ ਨੇ, ਉਹਨਾਂ 'ਤੇ ਵੀ ਕਾਨੂੰਨੀ ਕਾਰਵਾਈ ਕਰੋ ਤੇ ਨਮਾਜ਼ ਪੜ੍ਹਨ ਵਾਲਿਆਂ 'ਤੇ ਵੀ ਕਾਨੂੰਨੀ ਕਾਰਵਾਈ ਕਰੋ, ਤਾਂ ਤੁਹਾਡਾ ਪਤਾ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।